ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu. ਤੇ ਕੁਝ ਵੀ ਕਹਿਣ ਤੋਂ ਪਹਿਲਾਂ ਤੁਸੀਂ ਆ ਮਾੜੀ ਵੀਡੀਓ ਦੇਖੋ, ਵੀਡੀਓ ਦੇਖ ਕੇ ਆਪਾਂ ਗੱਲ ਕਰਦੇ ਹਾਂ। ਆ ਵੀਡੀਓ ਦੇਖੋ ਮਾੜੀ।
ਛੋਲੂਏ ਦੀ ਸਬਜ਼ੀ ਬਣੂ, ਛੋਲੂਆ ਛੋਲੂਆ ਅੱਡਾ, ਕਾਲੇ ਛੋਲਿਆਂ ਦੀ ਸਬਜ਼ੀ ਬਣੂਗੀ ਅੱਜ ਐਸੇ ਡੋਲੂ ਚ। ਉਹ ਯਾਰ ਇਹ ਛੋਲੇ ਕੋਈ ਚਿੱਚੜਾਂ ਦੀ ਦਵਾਈ ਦਵਾਈ ਵਾਲਾ ਨਾ ਹੋਵੇ ਯਾਰ, ਮੂੰਹ ਵੀ ਖਾਂਦਾ ਫਿਰਦਾ ਲੈ।
ਅੱਛਾ, ਹੁਣ ਗੱਲ ਕਰਦੇ ਹਾਂ ਇਹਦੇ ਡਬਲ ਮੀਨਿੰਗ ਦੀ। ਤੁਹਾਡਾ ਮੱਖਣ ਕਿੰਨੇ ਟਾਈਮ 'ਚ ਨਿਕਲਦਾ, ਇਹ ਕੀ ਮਤਲਬ ਹੋਇਆ ਇਸ ਦਾ? ਇਹਦਾ ਮਤਲਬ ਦੱਸੋ ਮੈਨੂੰ। ਜਿਹੜੇ ਵਿਦਵਾਨ ਬੰਦੇ ਨਾ, ਜਿਹੜੇ ਭਰਾ ਬੰਦੇ ਆ ਨੂਰ ਦੀ ਮੰਮੀ ਦੇ, ਉਹ ਦੱਸਣ ਵੀ ਇਹਦਾ ਮਤਲਬ ਕੀ ਬਣਦਾ, ਲਿਖਣ ਦਾ ਮਤਲਬ ਕੀ ਬਣਦਾ। ਹੋਰ ਟਾਈਟਲ ਵੀ ਲਿਆ ਜਾ ਸਕਦਾ ਸੀ, ਪਰ ਇਹ ਨਿਗਾਹ ਨਾ ਸਿੱਧੀ ਕਰਾਉਂਦਾ ਸਿੱਧੀ। ਇਹ ਇਹੋ ਜਿਹਾ ਦੱਲਾ ਬੰਦਾ ਜਿਹੜਾ ਤੀਵੀਂ ਦੀ ਕਮਾਈ ਖਾ ਕੇ ਕਸ਼ਮੀਰ ਘੁੰਮਦਾ ਫਿਰਦਾ, ਪਹਿਲਾ ਬੇਸ਼ਰਮ ਬੰਦਾ ਇਹੋ ਜਿਹਾ। ਬੇਸ਼ਰਮ ਹੋਰ ਵੀ ਬਥੇਰੇ ਆ, ਪਰ ਇਹਦੇ ਤੋਂ ਉੱਤੇ ਕੋਈ ਨਹੀਂ। ਹਰ ਟਾਈਮ ਕੈਮਰਾ। ਇੱਕ ਵੀਰ ਨੇ ਕਮੈਂਟ ਕੀਤਾ, ਮੈਂ ਤੁਹਾਨੂੰ ਮੈਂਸ਼ਨ ਵੀ ਕਰਦਾ, ਉਹ ਵੀਰ ਨੇ ਬੜਾ ਸੋਹਣਾ ਕਮੈਂਟ ਕੀਤਾ, ਮੈਨੂੰ ਲੱਗਿਆ ਬਹੁਤ ਸੋਹਣਾ ਕਮੈਂਟ ਹੈ। ਉਹਨੇ ਕੀਤਾ ਕਮੈਂਟ ਵੀ ਤਿੰਨ ਕੈਮਰੇ ਲੈ ਲਾ, ਇੱਕ ਰੂਮ ਚ ਲਾ ਲਾ, ਇੱਕ ਵਿਹੜੇ ਚ ਲਾ ਦੇ ਤੇ ਗਲੀ ਚ ਲਾ ਦੇ। ਹਰ ਟਾਈਮ ਬੰਦਾ ਵੇਖੀ ਜਾਇਆ ਕਰੂ ਤੇ ਕੀ ਕਰਦੀ ਆ, ਕੀ ਨਹੀਂ ਕਰਦੀ, ਤੇ ਹੋ ਸਕੇ ਤਾਂ ਬਾਥਰੂਮ ਚ ਵੀ ਲਾ ਦੇ, ਕਿਉਂਕਿ ਉਹ ਵੀ ਲੋਕ ਮੰਗ ਕਰਦੇ ਆ। ਇਹ ਇਹੋ ਜਿਹਾ ਦੱਲਾ ਬੰਦਾ, ਇਹਨੂੰ ਭੋਰਾ ਵੀ ਸ਼ਰਮ ਨਹੀਂ, ਇੰਨੇ ਲੋਕ ਗਾਲਾਂ ਕੱਢਦੇ ਆ। ਮੰਨ ਲਓ ਇਹ ਡਬਲ ਮੀਨਿੰਗ ਦੀਆਂ ਗੱਲਾਂ ਜਿਹੜੀਆਂ ਕਰਦਾ, ਇਹਦੇ ਤੇ ਆਪਾਂ ਉਹਨੂੰ ਬੋਲਦੇ ਆ, ਗਾਲਾਂ ਕੱਢਦੇ ਆ, ਇਹ ਉਸ ਚੀਜ਼ ਦੀ ਕਮਾਈ ਖਾਂਦਾ ਇਹੋ ਜਿਹਾ ਦੱਲਾ। ਤੇ ਕਈ ਕਹਿੰਦੇ ਆ ਵੀ ਇਹਨਾਂ ਨੂੰ ਵੇਖ ਕੇ ਫੇਮ ਭਾਲਦੇ ਆ। ਯਾਰ ਤੁਸੀਂ ਫੇਮ ਭਾਲੋ, ਤੁਸੀਂ ਆਪਦੇ ਘਰੇ ਵੀਡੀਓ ਦਿਖਾਓ ਤੇ ਵੀਡੀਓ ਦਿਖਾ ਕੇ ਘਰਦਿਆਂ ਨੂੰ ਕਹੋ ਵੀ ਹਾਂ ਅਸੀਂ ਫੇਮ ਭਾਲਦੇ ਆ ਇਹ ਵੀਡੀਓ ਤੇ, ਲੋਕਾਂ ਨੂੰ ਦੱਸੋ। ਅਸੀਂ ਫੇਮ ਨਹੀਂ ਭਾਲਦੇ, ਅਸੀਂ ਜਲੂਸ ਕੱਢਦੇ ਆ ਇਹਦਾ। ਸਾਰਿਆਂ ਦੀਆਂ ਧੀਆਂ ਭੈਣਾਂ ਚਲਾਉਂਦੀਆਂ ਇੰਸਟਾਗ੍ਰਾਮ, ਫੇਸਬੁੱਕ, ਆਮ ਗੱਲ ਹੈ। ਜਦੋਂ ਇਹੋ ਜਿਹੇ ਦੱਲੇ ਦੀ ਵੀਡੀਓ ਦਿੰਦੇ ਆ ਤੇ ਫਿਰ ਕੀ ਆਪਣੀਆਂ ਭੈਣਾਂ ਤੇ, ਕੀ ਮਾਵਾਂ ਤੇ ਕੀ ਬੀਤਦੀ ਆ, ਮੈਨੂੰ ਕਮੈਂਟ ਕਰਕੇ ਦੱਸਿਓ ਜਿਹੜੇ ਵਿਦਵਾਨ ਕਹਿੰਦੇ ਆ। ਆ ਇੱਕ ਵਿਦਵਾਨ, ਮੈਂ ਹੁਣ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ ਇਹਦੇ ਵਿੱਚ, ਉਹ ਹਰ ਟਾਈਮ ਤੁਹਾਨੂੰ ਕੀ ਪ੍ਰੋਬਲਮ ਹੈ, ਇਹਨਾਂ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਲੈ ਦੱਸੋ, ਇਹੋ ਜਿਹੀ ਖੁਸ਼ੀ ਹੁੰਦੀ ਹੈ ਜਿਹੜੀ ਜਨਾਨੀ ਦਿਖਾ ਕੇ ਅਸੀਂ ਪੈਸਾ ਕਮਾਵਾਂਗੇ, ਇਹ ਖੁਸ਼ੀ ਹੁੰਦੀ ਹੈ? ਅਸੀਂ ਹੱਕ ਦੇ ਖਾਂਦੇ ਆ, ਚਾਹੇ ਦਿਹਾੜੀ ਕਰੀਏ ਚਾਹੇ ਨੌਕਰੀ ਕਰਦੇ ਆ। ਅਸੀਂ ਜਨਾਨੀਆਂ ਨਹੀਂ ਦਿਖਾਉਂਦੇ, ਜਿੰਨੀ ਕੁ ਹੈਗੀ ਆ ਓਨਾ ਕੁ ਆਪਦਾ ਲਿਖ ਲੈਂਦੇ ਆ, ਉਨੀ ਕੁ ਆਪਦੀ ਪੇਸ਼ ਕਰ ਦਿੰਦੇ ਆ। ਪਰ ਇਹ ਨਹੀਂ ਮਤਲਬ ਕਮਲਿਆਂ ਵਾਂਗੂ ਆਪਾਂ ਕਮੈਂਟ ਕਰੀ ਚਲੋ, ਕਮੈਂਟ ਕਰੀ ਚਲੋ ਇਸ ਚੀਜ਼ ਤੇ ਵੀ ਹਾਂ ਇਹ ਤਾਂ ਹੱਕ ਦੀ ਕਮਾਈ ਖਾਂਦੇ ਆ, ਜੇ ਖਾਂਦੇ ਆ। ਕਿਹੜੀ ਹੱਕ ਦੀ ਕਮਾਈ ਹੋਊਗੀ ਜਨਾਨੀ ਦਿਖਾ ਕੇ? ਇਹ ਕੋਈ ਹੱਕ ਦੀ ਕਮਾਈ ਹੈ? ਹਰ ਟਾਈਮ ਉਹਦੀ ਹਿੱਕ ਤੇ ਕੈਮਰਾ ਰੱਖਣਾ ਇਹ ਹੱਕ ਦੀ ਕਮਾਈ ਹੈ? ਹਰ ਟਾਈਮ ਉਹਨੂੰ ਪੇਟ ਤੇ ਕੈਮਰਾ ਰੱਖਣਾ, ਹਰ ਟਾਈਮ ਜਦੋਂ ਵੀ ਮਾੜੀ ਇਹ ਵੀਡੀਓ ਬਣਾਉ ਉਹ ਵੀ ਐਂ ਆ ਜਾਂਦੀ ਹੈ ਜਿਵੇਂ ਹੀਰੋ ਹੁੰਦੀ ਹੈ, ਮੂਹਰੇ ਉਹਦੇ ਐਂ ਦੰਦ ਕੱਢਣ ਲੱਗ ਗਈ ਹੈ ਬਿਰਲੇ ਦੰਦਾਂ ਵਾਲੀ।
ਮਾੜੀ ਮੋਟੀ ਸ਼ਰਮ ਮੰਨੋ, ਮਾੜੀ ਮੋਟੀ ਸ਼ਰਮ ਮੰਨੋ। ਲੋਕ ਇੰਨੀਆਂ ਲਾਹਨਤਾਂ ਪਾਉਂਦੇ ਆ, ਇੱਕ ਅੱਧੀ ਲਾਹਨਤ ਦਿਲ ਤੇ ਲਾ ਲਓ ਵੀ ਅਸੀਂ ਨਹੀਂ ਇਹ ਜਿਹਾ ਕਰਦੇ। ਐਵੇਂ ਦਿਖਾਈ ਜਾਂਦਾ ਕਿਸ਼ਤੀਆਂ ਤੇ ਸਾਡੇ ਫੈਨ ਐ, ਤੈਨੂੰ ਵੇਂਹਦੇ ਆ ਉਹ? ਤੂੰ ਤਾਂ ਕਦੇ ਵੀਡੀਓ 'ਚ ਹੀ ਕਦੇ ਕਦਾਈ ਆਉਣਾ। ਇਹ ਤਾਂ ਨੂਰ ਦੀ ਮੰਮੀ ਨੂੰ ਵੇਂਹਦੇ ਆ ਸਾਰੇ ਜਾਣੇ, ਤੇ ਨੂਰ ਦੀ ਮੰਮੀ ਕਰਕੇ ਤੇਰੀ ਚੜ੍ਹਾਈ ਐ। ਤੇ ਇਹ ਚੜ੍ਹਾਈ ਲੈਂਦੇ ਨਾ ਦੇਰ ਨਹੀਂ ਲੱਗਦੀ, ਉਹ ਪ੍ਰਮਾਤਮਾ ਬੈਠਾ ਹੈ, ਮਿੰਟ 'ਚ ਦੀ ਥੱਲੇ ਮਾਰੂ। ਬਥੇਰੇ ਮਾਰੇ ਆ ਉਹਨੇ, ਬਹੁਤ ਜ਼ਿਆਦਾ। ਆਹ ਸੁਖਰਤੀ ਵਰਗੇ ਬੈਠੇ ਆ ਨਾ ਹੁਣ ਜੇਲ੍ਹਾਂ ਜੇਲ੍ਹਾਂ 'ਚ, ਕਿੰਨੀ ਚੜ੍ਹਾਈ ਸੀ, ਟੂਰਨਾਮੈਂਟ ਤੇ ਚੀਫ ਗੈਸਟ ਹੁੰਦਾ ਸੀ। ਤੇ ਤੂੰ ਤੂੰ ਇੱਕ ਇੱਕ ਦਾ ਮੈਨੂੰ ਜਵਾਬ ਦੇਈਂ, ਤੈਥੋਂ ਕਿਹਨੇ ਪ੍ਰਮੋਸ਼ਨ ਕਰਵਾਈ ਆ? ਕਿਹਨੇ, ਕਿਹੜੇ ਬੰਦੇ ਨੇ ਤੈਥੋਂ ਇੰਨੇ ਫੋਲੋਵਰ ਆ ਤੇਰੇ, ਇੰਨੇ ਵਿਊ ਆਉਂਦੇ ਆ ਇੰਸਟਾਗ੍ਰਾਮ ਤੇ, ਤੂੰ ਮੂਹਰੇ ਰਹਿਣਾ। ਤੈਨੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੀਂ, ਤੇਰੀ ਕਿਹੜੀ ਦੁਕਾਨ ਦੀ ਤੂੰ ਪ੍ਰਮੋਸ਼ਨ ਕਰਤੀ, ਕਿਹੜੇ ਦੀ ਤੂੰ ਐਡ ਕਰਤੀ? ਤੈਥੋਂ ਕਰਾਉਂਦੇ ਨਹੀਂ ਲੋਕ ਜਿਹੜੇ ਸਹੀ ਆ ਨਾ। ਜਿਹੜਾ ਤਾਂ ਹੈਗਾ ਛੜਾ ਮਹਿਕਮਾ, ਉਹ ਤਾਂ ਤੈਨੂੰ ਵੇਂਹਦੇ ਹੀ ਵੇਂਹਦੇ ਆ। ਆ ਕੁਛ ਕੁ ਇੱਕ ਦੋ ਵਿਦਵਾਨ ਆ ਜਿਹੜੇ ਮੈਨੂੰ ਵੀ ਕਮੈਂਟ ਕਰਦੇ ਆ ਫੇਕ ਆਈਡੀਆਂ ਤੋਂ। ਜੇ ਹਿੰਮਤ ਹੈ ਤਾਂ ਸਿੱਧੇ ਫੇਰੇ ਦਿਓ, ਸਿੱਧੇ ਸਿੱਧੇ ਬ- ਹਿੱਕ 'ਚ ਵੱਜੋ ਨਾ ਆ ਕੇ। ਫੇਕ ਆਈਡੀਆਂ ਤੋਂ ਕਰਕੇ ਕਮੈਂਟ ਤੁਸੀਂ ਤੇ ਬਸ ਲੋਕਾਂ ਨੂੰ ਭੜਕਾਈ ਜਾਂਦੇ ਆ, ਤੁਹਾਡਾ ਕੰਮ ਹੀ ਇਹ ਆ। ਜੇ ਬਾਹਲੀ ਇਹਦੇ ਨਾਲ ਹਮਦਰਦੀ ਆ ਨਾ, ਇਹਨੂੰ ਘਰੇ ਲੈ ਜਾਓ, ਨੂਰ ਦੀ ਮੰਮੀ ਨੂੰ ਵੀ ਲੈ ਜਾਓ, ਨੂਰ ਦੇ ਪਾਪੇ ਨੂੰ ਵੀ ਲੈ ਜਾਓ। ਸ਼ਰਮ ਆਉਣੀ ਚਾਹੀਦੀ ਹੈ ਨੂਰ ਦੇ ਡੈਡੀ ਤੈਨੂੰ, ਸ਼ਰਮ ਆਉਣੀ ਚਾਹੀਦੀ ਹੈ। ਕਿੱਥੋਂ ਤੂੰ ਕਿਹੋ ਜਿਹੀਆਂ ਵੀਡੀਓ ਦਿਖਾ ਦਿਖਾ ਕੇ ਦਿਖਾ ਦਿਖਾ ਕੇ ਲੋਕਾਂ ਦੇ ਯਾਰ ਤੂੰ ਰੰਗ 'ਚ ਭੰਗ ਪਾਈ ਜਾਂਦਾ, ਸਵੇਰੇ ਸਵੇਰੇ ਮੱਥੇ ਲੱਗ ਜਾਂਦਾ ਤੂੰ। ਕਈ ਕਹਿੰਦੇ ਨਾ ਵੇਖੋ, ਤੁਸੀਂ ਨਾ ਵੇਖੋ ਸਾਡੀਆਂ ਵੀਡੀਓ, ਮੇਰੀ ਵੀਡੀਓ ਨਾ ਦੇਖੋ। ਮੈਂ ਤਾਂ ਇਦਾਂ ਹੀ ਪਾਉਂ, ਮੈਂ ਤਾਂ ਇਦਾਂ ਹੀ ਲਾਹਨਤਾਂ ਪਾਉਂ ਇਹਨੂੰ, ਤੁਸੀਂ ਨਾ ਵੇਖੋ। ਤੁਹਾਨੂੰ ਪ੍ਰੋਬਲਮ ਹੈ, ਤੁਹਾਡਾ ਰਿਸ਼ਤੇਦਾਰ ਆ, ਤੁਹਾਡਾ ਭੈਣ ਭਾਈ ਹੈ, ਨੂਰ ਦੇ ਭਰਾ, ਮੰਮੀ ਦੇ ਜਿਹੜੇ ਭਰਾ ਬਣਦੇ ਆ, ਉਹ ਨਾ ਦੇਖਣ। ਜੇ ਵੇਖੇ ਆ ਤਾਂ ਮਿਰਚਾਂ ਤਾਂ ਲੱਗਣਗੀਆਂ, ਫਿਰ ਚਾਹੇ ਕਮੈਂਟ ਕਰੋ ਤੇ ਚਾਹੇ ਕੁਛ ਮਰਜ਼ੀ ਕਰੋ। ਤੇ ਮੈਂ ਤਾਂ ਇਦਾਂ ਹੀ ਲਾਹਨਤਾਂ ਪਾਉਣੀਆਂ ਇਹਨਾਂ ਨੂੰ, ਤੁਸੀਂ ਵੇਖੋ ਨਾ ਵੇਖੋ। ਤੇ ਨੂਰ ਦੇ ਮੰਮੀ ਦੇ ਜਿਹੜੇ ਭਰਾ ਗਏ ਨਾ, ਉਹ ਵੀਡੀਓ ਤੋਂ ਦੂਰ ਰਹਿਣ, ਜਿਹੜੇ ਬੰਦੇ ਆ ਉਹਨਾਂ ਦੇ ਵਾਲੇ। ਸਹੀ ਬੰਦਾ ਜਿਹੜਾ ਚਲਾਉਂਦਾ ਉਹ ਲਾਹਨਤਾਂ ਹੀ ਪਾਉਂਦਾ। ਇੱਕ ਵੀ ਕਮੈਂਟ ਮੈਨੂੰ ਹੱਕ ਦਾ ਦਿਖਾ ਦਿਓ ਉਹਨਾਂ ਦਾ, ਇੱਕ ਵੀ ਕਮੈਂਟ ਵੀ ਹਾਂ ਅਸੀਂ ਕੀਤਾ ਵੀ ਤੁਸੀਂ ਇੱਥੇ ਫਿਰਦੇ। ਦਿਖਾਉਣੀ ਜਨਾਨੀ ਫੀਲਿੰਗ ਸਤਾਰਾਂ ਵਾਲੀ, ਕਿਧਰੇ ਘੁੰਮਦਾ ਫਿਰਦਾ ਹੈ। ਤੇਰੀ ਔਕਾਤ ਨਹੀਂ ਸੀ ਘੁੰਮਣ ਦੀ, ਠੀਕ ਹੈ, ਤੇ ਬਸ ਤੇਰੀ ਜਨਾਨੀ ਨੇ ਤੇਰੇ ਪੈਰ ਲਾਤੇ। ਕਿਉਂ ਜਨਾਨੀ ਨੂੰ ਦੁੱਧ ਪੀਂਦੀ ਨੂੰ ਦਿਖਾਤਾ, ਕਦੇ ਪੱਠੇ ਪਾਉਂਦੀ ਨੂੰ ਦਿਖਾਤਾ, ਕਦੇ ਹਿੱਕ ਬਾਹਰ ਆ ਗਈ, ਕਦੇ ਕੁਛ ਬਾਹਰ ਆ ਗਿਆ। ਇਹੀ ਚੀਜ਼ਾਂ ਅੱਜ ਕੱਲ੍ਹ ਲੋਕ ਭਾਲਦੇ ਆ ਵੇਖਣ ਨੂੰ। ਤੇ ਨੂਰ ਦੇ ਮੰਮੀ ਦੇ ਭਰਾ ਦੂਰ ਰਹਿਣ ਵੀਡੀਓ ਤੋਂ। ਜੇ ਹਿੰਮਤ ਆ ਸਿੱਧਾ ਮੈਨੂੰ ਮੈਸੇਜ ਕਰੋ ਇਨਬਾਕਸ 'ਚ। ਮੇਰਾ ਕਿਹੜਾ ਕੋਈ ਉਹ ਹੈ, ਮੇਰਾ ਕੋਈ ਲੁਕੋ ਕੇ ਨਹੀਂ ਅਕਾਊਂਟ ਬਣਾਇਆ, ਬਸ ਸਿੱਧਾ ਖੁੱਲ੍ਹਾ ਗਾ।
ਥੱਲੇ ਵੀਡੀਓ ਦੇ ਕਮੈਂਟ ਕਰਨ ਨਾਲੋਂ ਨਾ ਸਿੱਧਾ ਮੈਸੇਜ ਕਰੋ ਵੀ ਤੂੰ ਕਿਉਂ ਵੀਡੀਓ ਪਾਉਣਾ ਜਾਂ ਫਿਰ ਮੈਂ ਤੁਹਾਨੂੰ ਦੱਸੂ ਵੀ ਕਿਉਂ ਵੀਡੀਓ ਪਾਉਣਾ। ਤੇ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਮਿਰਚਾਂ ਤਾਂ ਲੱਗਣੀਆਂ ਬੰਦ ਆ। ਜਦੋਂ ਕੋਈ ਸੱਚੀ ਗੱਲ ਬੰਦਾ ਕਹਿੰਦਾ, ਮਿਰਚਾਂ ਲੱਗਣੀਆਂ ਬੰਦ ਆ ਤੇ ਮਿਰਚਾਂ ਲੱਗਦੀਆਂ ਵੀ ਆ। ਤੇ ਜਿਹੜੇ ਗੱਲ ਇਸ ਨੂੰ ਸਮਝਦੇ ਆ, ਮੇਰੇ ਨਾਲ ਖੜੇ ਅੱਜ ਵੀ ਉਹ, ਤੇ ਮੇਰੇ ਨਾਲ ਉਹ ਖੜਦੇ ਵੀ ਆ। ਕੋਈ ਇਹ ਨਹੀਂ ਵੀ ਆਪਾਂ ਇਸੇ ਨੂੰ ਹੀ ਚੱਕੀ ਫਿਰਨਾ, ਹੋਰ ਵੀਡੀਓ ਪਾਉਣੇ ਆਪਾਂ। ਉਹ ਮੁੰਡਾ ਇੱਕ ਪਹਿਲਾਂ ਜਨਾਨੀ ਨਾਲ ਵੀਡੀਓ ਪਾਈ ਜਾਂਦਾ ਸੀ, ਆਪਾਂ ਉਹਨੂੰ ਵੀ ਕਿੰਨੇ ਵਾਰੀ ਲਾਹਨਤਾਂ ਪਾਈਆਂ। ਹੁਣ ਉਹ ਝੋਨਾ ਲਾਈ ਜਾਂਦਾ ਤੇ ਆਪਾਂ ਉਹਦੀ ਕਮੈਂਟ ਨਹੀਂ ਕੀਤਾ, ਉਹਦੀ ਆਪਾਂ ਵੀਡੀਓ ਨਹੀਂ ਪਾਈ ਵੀ ਯਾਰ ਅੱਜ ਤਾਂ ਸਾਰੇ ਨੰਬਰ ਤੇਰੇ ਆ। ਮਿਹਨਤ ਮਿਹਨਤ ਕਰੋ, ਕਮਾਈ ਕਰੋ, ਉਹ ਪ੍ਰਮਾਤਮਾ ਨੇ ਹੱਥ ਫੜਨਾ, ਪਰ ਦੱਲੇ ਬੰਦਿਆਂ ਦਾ ਨਹੀਂ ਫੜਨਾ। ਇਹ ਜੇ ਦੱਲੇ ਬੰਦਿਆਂ ਦਾ, ਨੂਰ ਦਾ ਡੈਡੀ ਜਿਹੜਾ ਯਾਰ, ਇੰਨੀ ਕਿੰਨੀ ਕੁ ਤੈਨੂੰ ਕਮਾਈ ਹੈ, ਕੀ ਕਰਦਾ ਤੂੰ? ਤੇਰੀ ਨਾਈ ਦੀ ਦੁਕਾਨ, ਮੈਂ ਗੇੜਾ ਮਾਰ ਕੇ ਆਉਂਗਾ ਉੱਥੇ, ਮੈਂ ਜਾਊਂਗਾ ਵੀ ਇਹਦੀ ਦੁਕਾਨ ਕਿੰਨੀ ਕੁ ਚੱਲਦੀ ਹੈ। ਜੇ ਕੋਈ ਇਹਦੇ ਪਿੰਡ ਤੋਂ ਆ, ਵੀਰ ਬਣ ਕੇ ਮੈਨੂੰ ਕਮੈਂਟ ਜ਼ਰੂਰ ਕਰਿਓ। ਜੇ ਇਹਦੇ ਪਿੰਡ ਤੋਂ ਕੋਈ ਵੀਡੀਓ ਮੇਰੀ ਦੇਖ ਰਿਹਾ ਨਾ, ਤੇ ਮੈਨੂੰ ਕਮੈਂਟ ਜ਼ਰੂਰ ਕਰਨਾ, ਮੈਨੂੰ ਨੰਬਰ ਭੇਜਣਾ, ਮੈਂ ਇਹਦੇ ਬਾਰੇ ਹੋਰ ਵੀ ਪਤਾ ਕਰਨਾ ਵੀ ਇਹਦਾ ਕੀ ਕੁਛ ਹੈ। ਨਾਈ ਦੀ ਦੁਕਾਨ ਇਹਦੀ ਬੰਦ ਹੈ, ਉੱਥੇ ਕੋਈ ਜਾਂਦਾ ਹੀ ਨਹੀਂ ਸੁੱਖ ਨਾਲ। ਹੋਰ ਇਹਦੀ ਕਿਹੜੀ ਫੈਕਟਰੀਆਂ ਚੱਲਦੀਆਂ? ਜਨਾਨੀ ਦੀ ਕਮਾਈ ਫੈਕਟਰੀ ਆ। ਇਹ ਤੋਂ ਇਹਨੂੰ ਆ ਜਾਂਦੇ ਆ ਪੈਸੇ, ਇਹ ਚੱਕੀ ਜਾਂਦਾ ਫੱਟੇ। ਜੇ ਤੇਰੇ 'ਚ ਹਿੰਮਤ ਆ ਨਾ, ਤੂੰ ਕੱਲਾ ਵੀਡੀਓ ਪਾ, ਕੱਲਾ ਵੀਡੀਓ ਪਾ ਦੇ, ਫਿਰ ਤੈਨੂੰ ਪਤਾ ਲੱਗ ਜੂ ਕਿੰਨੇ ਕੁ ਵਿਊ ਆਉਂਦੇ ਆ ਤੈਨੂੰ ਤੇ ਕਿਹੜੇ ਲੋਕ ਗਾਲਾਂ ਕੱਢਦੇ ਆ। ਇਹ ਨਹੀਂ ਇਹ ਕਮੈਂਟ ਨਹੀਂ ਪੜ੍ਹਦਾ, ਕਮੈਂਟ ਪੜ੍ਹਦਾ, ਜਿਹੜੇ ਸਹੀ ਇੱਕ ਦੋ ਕਮੈਂਟ ਆਉਂਦੇ ਆ ਨਾ, ਉਹਦਾ ਨਾਲ ਰਿਪਲਾਈ ਕਰਦਾ। ਮੈਂ ਤੁਹਾਨੂੰ ਸਕਰੀਨਸ਼ਾਟ ਵੀ ਲੈ ਕੇ ਦੇਵਾਂਗਾ ਉਹਦਾ। ਤੇ ਸਾਰੇ ਜਾਣੇ ਵੀਡੀਓ ਸ਼ੇਅਰ ਕਰ ਦਿਓ ਤੇ ਇਹਦੇ ਪਿੰਡ ਤੋਂ ਹੈ ਵੀਰ ਕੋਈ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਮੈਨੂੰ ਨੰਬਰ ਭੇਜਿਓ। ਮੇਰਾ ਇਨਬਾਕਸ ਖੁੱਲ੍ਹਾ ਹੀ ਹੁੰਦਾ ਹਰ ਟਾਈਮ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਕਰ ਦਿਓ ਸ਼ੇਅਰ ਸਾਰੇ ਜਣੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।